ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਸਮਾਣੇ ਜਾ ਰਿਹਾ ਸੀਗਾ ਤੇ ਮਹਾਂ ਚਲੋ ਕੰਮ ਕਾਰ ਕਰ ਲਈਏ ਜਿਹੜੇ ਕਰਨ ਵਾਲੇ ਨੇ ਇੱਕ ਦੋ, ਫਿਰ ਦਫ਼ਤਰ ਵਾਲੇ ਕੰਮ ਵੀ ਨਿਬੇੜ ਲਾਂਗੇ। ਉਸ ਤੋਂ ਬਾਅਦ ਇੱਕ ਹੋਰ ਵੀ ਹੈ, ਬਾਕੀ ਸਮਾਣੇ ਡਿਵਾਈਡਰ ਬਣ ਰਿਹਾ। ਸਮਾਣੇ ਜਦੋਂ ਆਪਾਂ ਐਂਟਰ ਕਰਦੇ ਆ ਨਾ, ਡਿਵਾਈਡਰ ਬਣਾ ਰਹੇ ਨੇਗੇ ਸਰਕਾਰ, ਤੇ ਬਹੁਤ ਵਧੀਆ ਗੱਲ ਹੈਗੀ, ਚੰਗੀ ਗੱਲ ਹੈਗੀ, ਡਿਵਾਈਡਰ ਬਣ ਰਿਹਾ ਹੈਗਾ। ਤੇ ਤੁਹਾਨੂੰ ਦਿਖਾਉਂਦੇ ਆਂਗੇ, ਇਹਦੇ ਨਾਲ ਹੋਰ ਵੀ ਆ ਐਕਸੀਡੈਂਟ ਵੀ ਘਟਣਗੇ, ਅਗਲਾ ਆਪੋ ਆਪਦੀ ਸਾਈਡ ਤੇ ਆਇਆ ਕਰੂਗਾ। ਤੇ ਚਲੋ ਤੁਹਾਨੂੰ ਦਿਖਾਉਂਦੇ ਆਂਗੇ। ਆਹ ਦੇਖੋ, ਆਹ ਵਧੀਆ ਜਿਹੜਾ ਸਰਕਾਰ ਡਿਵਾਈਡਰ ਬਣਾ ਰਹੀ ਹੈਗੀ ਤੇ ਬਹੁਤ ਵਧੀਆ ਗੱਲ ਹੈਗੀ। ਸਗੋਂ ਆਹ ਬੂਟੇ ਲਾ ਰਹੀ ਹੈਗੀ ਵਿੱਚ ਸਰਕਾਰ ਤੇ ਚੰਗੀ ਗੱਲ ਹੈਗੀ, ਬਹੁਤ ਵਧੀਆ ਹੈਗਾ। ਐਕਸੀਡੈਂਟ ਵੀ ਘਟਣਗੇ, ਬਾਕੀ ਹੋਰ ਵੀ ਆ ਨਾ, ਇਹ ਛਾਂ ਵੀ ਬਣ ਜੂਗੀ, ਆਪੋ ਆਪਦੀ ਸਾਈਡ ਦੇ ਉੱਪਰ ਚੀਜ਼ਾਂ ਆਉਣਗੀਆਂ। ਤੇ ਬਹੁਤ ਵਧੀਆ ਕੰਮ ਕਰ ਰਹੀ ਹੈਗੀ ਸਰਕਾਰ ਜਿਹੜਾ ਡਿਵਾਈਡਰ ਬਣਾ ਰਹੀ ਹੈਗੀ। ਤੇ ਦੇਖੋ, ਉਧਰਲੀ ਚੀਜ਼ ਹੈ ਜੋ ਵੀ ਹੈਗੀ ਹੈ, ਗੱਡੀਆਂ ਕਾਰਾਂ ਆਪਣੀ ਸਾਈਡ ਤੇ, ਇੱਧਰਲੀਆਂ ਜਿਹੜੀ ਸਾਈਡ ਤੇ ਮੈਂ ਜਾ ਰਿਹਾ, ਅਸੀਂ ਆਪਣੀ ਸਾਈਡ ਤੇ ਜਾ ਰਹੇ ਹਾਂ। ਨਹੀਂ ਪਹਿਲਾਂ ਰੌਲਾ ਜਿਹਾ ਹੀ ਪਿਆ ਰਹਿੰਦਾ ਸੀਗਾ, ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ ਫਿਰਦਾ ਹੁੰਦਾ ਸੀਗਾ। ਸਹੀ ਹੈ, ਬਹੁਤ ਵਧੀਆ ਗੱਲ ਹੈ ਇਹ। ਸਮਾਣੇ ਖੜ੍ਹੇ ਤੇ ਤੇ ਮੀਂਹ ਪੈਣ ਲੱਗ ਗਿਆ। ਦੇਖੋ, ਮੌਸਮ ਵੀ ਬੇਕਾਰ ਜਿਹਾ ਹੋਇਆ ਪਿਆ। ਬਾਕੀ ਮੀਂਹ ਲੱਗ ਗਿਆ ਪੈਣ ਹੁਣ। ਦੇਖੋ, ਸਾਡੇ ਪਿੰਡ ਪਤਾ ਨਹੀਂ ਹੋਊ ਕਿ ਨਹੀਂ ਹੋਊ। ਤੇ ਮੈਂ ਫਿਰ ਆ ਗਿਆ ਸੀਗਾ ਪਿੰਡ। ਇੱਕ ਮੀਂਹ ਜਿਹਾ ਜ਼ਿਆਦਾ ਲੱਗ ਗਿਆ ਸੀ ਪੈਣ, ਉਹਦੇ ਕਰਕੇ ਫਿਰ ਵੀਡੀਓ ਸਮਾਣੇ ਸਮਾਰ ਕੇ ਬਣਾਈ ਨਹੀਂ। ਤੇ ਮੈਂ ਆ ਗਿਆ ਸੀ ਬਾਬਾ ਜੀ ਦੇ ਖੇਤ ਕਣੀ ਤੇ ਅੱਜ ਮੋਟਰ ਚੱਲ ਰਹੀ ਹੈਗੀ। ਚੱਲਦੇ ਆਂਗੇ ਹੁਣ। ਓਏ ਹੋਏ। ਬਾਕੀ ਇੱਧਰ ਜੀਰੀ ਲਾਤੀ ਇਹਨਾਂ ਨੇ, ਨਿਬੇੜਤਾ ਮਲਾ ਥੋੜ੍ਹਾ ਜਿਹਾ ਰਹਿ ਗਿਆ ਹੋਊਗਾ, ਨਾ ਰਹਿ ਗਿਆ ਬਸ ਜਿੱਥੇ ਕੁ ਪੌਦ ਦਿੱਤੀ ਗਈ, ਇੰਨਾ ਕੁ ਰਹਿ ਗਿਆ ਪੌਦ ਵਾਲੇ ਪਾਸੇ ਥੋੜ੍ਹਾ ਜਿਹਾ, ਬਾਕੀ ਸਾਰਾ ਨਿਬੜ ਗਿਆ ਜਲਦੀ ਤਾਂ। ਤੇ ਮੋਟਰ ਚੱਲ ਰਹੀ ਹੈਗੀ ਅੱਜ। ਤੇ ਚਲੋ ਬਾਕੀ ਦੇਖਦੇ ਆਂਗੇ ਕੀ ਬਣਦਾ, ਇੱਕ ਦੋ ਕੰਮ ਹੋਰ ਨੇ, ਉਹ ਵੀ ਨਿਬੇੜ ਦਿਆਂਗੇ। ਤੇ ਤੁਹਾਨੂੰ ਅੱਜ ਸਨਸੈਟ ਦਿਖਾਉਂਦੇ ਆਂਗੇ। ਬਹੁਤ ਵਧੀਆ ਜਿਹੜਾ ਸਨਸੈਟ ਹੈਗਾ ਅੱਜ ਹੋ ਰਿਹਾ, ਸੂਰਜ ਡੁੱਬਦਾ ਤੁਹਾਨੂੰ ਦਿਖਾਉਂਦੇ ਆਂਗੇ, ਬੜਾ ਪਿਆਰਾ ਲੱਗ ਰਿਹਾ ਹੈਗਾ। ਤੁਹਾਨੂੰ ਦਿਖਾ ਦਿੰਦੇ ਆਂਗੇ। ਦੇਖੋ ਸੂਰਜ ਕਿੰਨਾ ਪਿਆਰਾ ਲੱਗ ਰਿਹਾ, ਦੇਖੋ ਇਹ ਸਨਸੈਟ ਦਾ ਟਾਈਮ ਹੈਗਾ, ਦੇਖ ਸਕਦੇ ਤੁਸੀਂ, ਬੜਾ ਵਧੀਆ ਹੈਗਾ। ਇੱਕ ਆ ਜਿਹੜਾ ਕੂੜਾ ਜਿਹਾ, ਇਹ ਪਤਾ ਨਹੀਂ ਕਿਉਂ ਸਿੱਟੀ ਜਾਂਦੇ ਨੇਗੇ, ਪਰ ਕਰਨ ਵੀ ਲੋਕ ਕੀ, ਜਦੋਂ ਜਗ੍ਹਾ ਹੀ ਨਹੀਂ ਹੈਗੀ ਤਾਂ ਫਿਰ ਅਗਲਾ ਸਿੱਟੂਗਾ ਹੀ, ਹੈ ਨਾ। ਤੇ ਕਿਤੇ ਨਾ ਕਿਤੇ ਜਗ੍ਹਾ ਹੋਣੀ ਚਾਹੀਦੀ ਹੈਗੀ ਇਹ ਚੀਜ਼ ਦੀ ਵੀ। ਦੇਖੋ ਕਿੰਨਾ ਭੈੜਾ ਲੱਗਦਾ ਹੈਗਾ ਇਹ।